ਇੱਕ ਵੇਰ ਦੀ ਗੱਲ ਹੈ, ਇੱਕ ਸੀ ਰਾਜਾ ਤੇ ਇੱਕ ਸੀ ਉਸ ਦੀ ਰਾਣੀ। ਰਾਣੀ ਦਾ ਨਾਂ ਸੀ ਇੱਛਰਾਂ। ਰਾਜੇ ਦੇ ਘਰ ਵਿੱਚ ਇੱਕ ਪੁੱਤਰ ਨੇ ਜਨਮ ਲਿਆ, ਜਿਸ ਦਾ ਨਾਂ ਪੂਰਨ ਰੱਖਿਆ ਗਿਆ। ਉਸ ਦੇ ਦਰਬਾਰੀ ਜੋਤਸ਼ੀਆਂ ਨੇ ਕਿਹਾ ਕਿ ਰਾਜਾ, ਇਸ ਪੁੱਤਰ ਨੂੰ 12 ਸਾਲ ਆਪਣੇ ਮੱਥੇ ਨਾ ਲੱਗਣ ਦੇਵੀਂ। ਰਾਜੇ ਨੇ ਉਹਨਾਂ ਦੀ ਕਹੀ ਹੋਈ ਗੱਲ ਠੀਕ ਮੰਨ ਲਈ। 6 ਸਾਲ ਤਾਂ ਉਸ ਪੂਰਨ ਨੂੰ ਆਪਣੇ ਘਰ ਵਿੱਚ ਤੇ 6 ਸਾਲ ਇੱਕ ਬਾਹਰਲੇ ਦੇਸ਼ ਵਿੱਚ ਭੇਜ ਦਿੱਤਾ। ਇਸ ਤਰ੍ਹਾਂ ਉਸ ਨੂੰ 12 ਸਾਲ ਰਾਜੇ ਨੇ ਆਪਣੇ ਮੱਥੇ ਨਾ ਲਾਇਆ। ਇਸ ਤਰ੍ਹਾਂ ਰਾਜੇ ਨੇ ਲੂਣਾ ਨਾਂ ਦੀ ਇੱਕ ਸੁੰਦਰ ਮੁਟਿਆਰ ਨਾਲ ਦੂਜਾ ਵਿਆਹ ਕਰਾ ਲਿਆ। ਜਦੋਂ 12 ਸਾਲਾਂ ਪਿੱਛੋਂ ਰਾਜੇ ਨੇ ਆਪਣੇ ਪੁੱਤਰ ਨੂੰ ਮੱਥੇ ਲਾਇਆ ਤਾਂ ਉਹ ਬਹੁਤ ਹੀ ਖੁਸ਼ ਹੋਇਆ ਤੇ ਉਸ ਲਈ ਇੱਕ ਬਾਗ ਲਗਵਾ ਦਿੱਤਾ, ਜੋ ਹਰ ਵੇਲੇ ਹਰਿਆ ਭਰਿਆ ਰਹਿੰਦਾ ਸੀ। ਫਿਰ ਇੱਕ ਦਿਨ ਪੂਰਨ ਦੀ ਮਤਰੇਈ ਮਾਂ ਲੂਣਾ ਕੱਪੜਾ ਲੈ ਕੇ ਪੈ ਗਈ। ਰਾਜੇ ਦੇ ਬਾਹਰੋਂ ਆਉਣ 'ਤੇ ਰਾਜੇ ਨੇ ਪੁੱਛਿਆ, "ਰਾਣੀ, ਤੂੰ ਕਿਉਂ ਪਈ ਐਂ?" ਰਾਣੀ ਬੋਲੀ, "ਨਾ ਪੁੱਛ।" ਰਾਜੇ ਨੇ ਫਿਰ ਪੁੱਛਿਆ। ਰਾਣੀ ਨੇ ਫਿਰ ਉਹੋ ਉੱਤਰ ਦਿੱਤਾ। ਰਾਜੇ ਨੇ ਫਿਰ ਕਿਹਾ, "ਤੀਜਾ ਬਚਨ ਹੈ।" ਲੂਣਾ ਨੇ ਕਿਹਾ, "ਤੇਰੇ ਪੂਰਨ ਦੀਆਂ ਅੱਖਾਂ ਕੱਢ ਕੇ ਤੇ ਉਸ ਦੀਆਂ ਲੱਤਾਂ ਦਾ ਖ਼ੂਨ ਨਿਚੋੜ ਕੇ ਮੇਰੇ ਸਾਹਮਣੇ ਲਿਆਂਦਾ ਜਾਵੇ ਤਾਂ ਮੈਂ ਜੀ ਸਕਦੀ ਆਂ, ਨਹੀਂ ਤਾਂ ਮੈਂ ਮਰਦੀ ਆਂ।" ਰਾਜੇ ਨੇ ਉਵੇਂ ਹੀ ਕਰਨਾ ਚਾਹਿਆ। ਦਰਬਾਰੀਆਂ ਨੇ ਕਿਹਾ, "12 ਸਾਲਾਂ ਪਿੱਛੋਂ ਇਹ ਤੇਰੇ ਮੱਥੇ ਲੱਗਿਆ ਹੈ, ਹੁਣ ਤੂੰ ਇਸ ਨੂੰ ਮਰਵਾ ਰਿਹਾ ਏਂ।" ਅਖ਼ੀਰ ਰਾਜੇ ਨੂੰ ਲੂਣਾ ਦੀ ਗੱਲ ਮੰਨਣੀ ਪਈ। ਜੱਲਾਦ ਪੂਰਨ ਭਗਤ ਨੂੰ ਲੈ ਗਏ। ਰਾਜਾ ਚੁਬਾਰੇ ਦੇ ਵਿੱਚੋਂ ਖੜ੍ਹਾ ਦੇਖਦਾ ਰਿਹਾ। ਰਾਜੇ ਨੇ ਕਿਹਾ ਕਿ ਮੇਰੇ ਸਾਹਮਣੇ ਇਸ ਨੂੰ ਨਾ ਮਾਰੋ ਤਾਂ ਜੱਲਾਦ ਉਸ ਨੂੰ ਦੂਰ ਲਿਜਾਣ ਲੱਗੇ। ਪਰ ਰਾਣੀ ਨੇ ਕਿਹਾ, "ਏਦਾਂ ਨਹੀਂ, ਪਹਿਲਾਂ ਇਸ ਨੂੰ ਤਪਦੇ ਤੇਲ ਦੇ ਕੜਾਹੇ ਵਿੱਚ ਪਾ ਵੇਖੋ।" ਜੱਲਾਦ ਉਸ ਨੂੰ ਤੇਲ ਦੇ ਤਪਦੇ ਕੜਾਹੇ ਕੋਲ ਲੈ ਗਏ। ਪੂਰਨ ਭਗਤ ਨੇ ਵੇਖਿਆ ਕਿ ਕੜਾਹੇ ਵਿੱਚ ਤਾਂ ਛੋਟੇ-ਛੋਟੇ ਜੀਵ ਤੁਰਦੇ ਪਏ ਸਨ। ਉਸ ਨੇ ਕਿਹਾ, "ਇਹ ਤਾਂ ਮਰਦੇ ਨਹੀਂ, ਮੈਂ ਕਿਵੇਂ ਮਰਾਂਗਾ?" ਉਸ ਨੇ ਵਿੱਚ ਚੁੱਭੀ ਮਾਰੀ ਤੇ ਇਸ਼ਨਾਨ ਕਰਨ ਤੋਂ ਬਾਅਦ ਬਾਹਰ ਨਿਕਲ ਆਇਆ। ਰਾਣੀ ਨੇ ਫਿਰ ਕਿਹਾ, "ਅੱਛਾ, ਇਸ ਨੂੰ ਬਾਹਰ ਰੋਹੀ 'ਤੇ ਲਿਜਾ ਕੇ ਮਾਰ ਦਿਓ।" ਜੱਲਾਦ ਪੂਰਨ ਭਗਤ ਨੂੰ ਲੈ ਗਏ। ਹਾਲਾਂ ਥੋੜ੍ਹੀ ਹੀ ਦੂਰ ਗਏ ਸਨ ਕਿ ਰਾਜੇ ਨੇ ਕਿਹਾ, "ਛੱਡ ਦਿਓ ਜੱਲਾਦੋ ਵੇ, ਪੂਰਨ ਪੁੱਤ ਲਾਡਲਾ ਮੇਰਾ।" ਤਾਂ ਜੱਲਾਦਾਂ ਨੇ ਉਸ ਨੂੰ ਛੱਡ ਦਿੱਤਾ। ਪਰ ਜਦੋਂ ਰਾਣੀ ਨੇ ਮੱਥੇ 'ਤੇ ਤਿਊੜੀ ਪਾਈ ਤਾਂ ਜੱਲਾਦ ਉਸ ਨੂੰ ਲੈ ਕੇ ਰੋਹੀ 'ਤੇ ਚਲੇ ਗਏ। ਉੱਥੇ ਜਾ ਕੇ ਉਹਨਾਂ ਨੇ ਕਿਸੇ ਜਾਨਵਰ ਦੀਆਂ ਅੱਖਾਂ ਕੱਢੀਆਂ ਤੇ ਪੂਰਨ ਦੀਆਂ ਲੱਤਾਂ ਵਿੱਚੋਂ ਖ਼ੂਨ ਕੱਢ ਕੇ ਉਸ ਨੂੰ ਖੂਹ ਵਿੱਚ ਸੁੱਟ ਦਿੱਤਾ ਤੇ ਆਪ ਵਾਪਸ ਆ ਗਏ। ਉਹ ਅੱਖਾਂ ਤੇ ਪੂਰਨ ਦੀਆਂ ਲੱਤਾਂ ਦਾ ਖ਼ੂਨ ਆ ਕੇ ਰਾਣੀ ਦੇ ਸਾਹਮਣੇ ਰੱਖ ਦਿੱਤਾ ਤੇ ਕਿਹਾ ਕਿ ਇਹ ਅੱਖਾਂ ਵੀ ਪੂਰਨ ਦੀਆਂ ਹਨ ਤੇ ਖ਼ੂਨ ਵੀ ਉਸੇ ਦੀਆਂ ਲੱਤਾਂ ਦਾ ਏ। ਪੂਰਨ 12 ਸਾਲ ਤੱਕ ਖੂਹ ਵਿੱਚ ਤਪੱਸਿਆ ਕਰਦਾ ਰਿਹਾ। ਪਰਮਾਤਮਾ ਉਸ ਨੂੰ ਪਰੋਸੇ ਹੋਏ ਰੋਟੀਆਂ ਦੇ ਥਾਲ ਭੇਜ ਦਿੰਦਾ ਰਿਹਾ।
ਇੱਕ ਦਿਨ ਉਸੇ ਖੂਹ 'ਤੇ ਇੱਕ ਜੋਗੀ ਆਇਆ। ਜਦ ਉਸ ਦੇ ਚੇਲੇ ਖੂਹ ਵਿੱਚੋਂ ਪਾਣੀ ਕੱਢਣ ਲੱਗੇ ਤਾਂ ਹੇਠੋਂ ਪੂਰਨ ਨੇ ਬਾਲਟੀ ਫੜ ਲਈ। ਜੋਗੀ ਦੇ ਚੇਲੇ ਡਰ ਗਏ ਤੇ ਭੱਜ ਕੇ ਆਪਣੇ ਗੁਰੂ ਨੂੰ ਜਾ ਦੱਸਿਆ ਕਿ ਇਸ ਖੂਹ ਵਿੱਚ ਤਾਂ ਕੋਈ ਭੂਤ ਪ੍ਰੇਤ ਹੈ। ਉਹਨਾਂ ਦਾ ਗੁਰੂ ਕਹਿੰਦਾ, "ਬਈ, ਖੂਹ ਵਿੱਚ ਕੌਣ ਹੈ?" ਅੰਦਰੋਂ ਉਹ ਕਹਿੰਦਾ, "ਪੂਰਨ।" ਫਿਰ ਜੋਗੀ ਨੇ ਪੂਰਨ ਨੂੰ ਕਿਹਾ ਕਿ ਤੂੰ ਇਸ ਰੱਸੀ ਨੂੰ ਫੜ ਲੈ, ਮੈਂ ਰੱਸੀ ਖਿੱਚਾਂਗਾ, ਤੂੰ ਬਾਹਰ ਆ ਜਾਵੀਂ। ਅੰਦਰੋਂ ਪੂਰਨ ਭਗਤ ਨੇ ਕਿਹਾ ਕਿ ਮੇਰੀਆਂ ਤਾਂ ਲੱਤਾਂ ਕੰਮ ਨਹੀਂ ਕਰਦੀਆਂ। ਉਹ ਬਾਹਰੋਂ ਕਹਿੰਦਾ, "ਕੋਈ ਨਹੀਂ, ਲੱਤਾਂ ਆਪੇ ਚੱਲਣਗੀਆਂ।" ਪੂਰਨ ਭਗਤ ਨੇ ਹੱਥ ਪਾਇਆ ਤੇ ਬਾਹਰੋਂ ਜੋਗੀ ਨੇ ਰੱਸੀ ਖਿੱਚੀ ਤੇ ਪੂਰਨ ਭਗਤ ਖੂਹ 'ਚੋਂ ਬਾਹਰ ਆ ਗਿਆ। ਉਸ ਜੋਗੀ ਨੇ ਪੂਰਨ ਨੂੰ ਆਪਣਾ ਚੇਲਾ ਬਣਾ ਲਿਆ। ਹੁਣ ਜੋਗੀ ਪੂਰਨ ਦੀ ਹਰ ਗੱਲ ਮੰਨਦਾ ਤੇ ਉਸ ਦੀ ਇੱਜ਼ਤ ਵੀ ਕਰਦਾ ਸੀ, ਪਰ ਇਸ ਗੱਲ ਤੋਂ ਬਾਕੀ ਦੇ ਚੇਲੇ ਅੰਦਰੋਂ ਅੰਦਰੀ ਉਸ ਤੋਂ ਸੜਨ ਲੱਗੇ। ਇੱਕ ਦਿਨ ਚੇਲਿਆਂ ਨੇ ਗੁਰੂ ਨੂੰ ਕਿਹਾ ਕਿ ਪੂਰਨ ਭਗਤ ਨੂੰ ਆਖੋ ਜੋ ਇਹ ਸੁੰਦਰਾਂ ਤੋਂ ਭਿੱਖਿਆ ਲੈ ਕੇ ਆਏ। ਗੁਰੂ ਜੀ ਨੇ ਉਸ ਨੂੰ ਆਖਿਆ ਤਾਂ ਪੂਰਨ ਭਗਤ ਭਿੱਖਿਆ ਲੈਣ ਗਿਆ। ਜਦ ਨੌਕਰਾਣੀ ਨੂੰ ਪਤਾ ਲੱਗਾ ਕਿ ਇੱਕ ਜੋਗੀ ਸੁੰਦਰਾਂ ਤੋਂ ਭਿੱਖਿਆ ਲੈਣ ਆਇਆ ਹੈ ਤਾਂ ਉਸ ਨੇ ਜਾ ਕੇ ਰਾਣੀ ਨੂੰ ਕਿਹਾ ਕਿ ਕੋਈ ਮੰਗਤਾ ਆਇਆ ਹੈ। ਰਾਣੀ ਨੇ ਪੁੱਛਿਆ, "ਉਹ ਕਿਹੋ ਜਿਹਾ ਹੈ?" ਨੌਕਰਾਣੀ ਬੋਲੀ ਕਿ ਉਹ ਤਾਂ ਬਹੁਤ ਹੀ ਸੋਹਣਾ ਹੈ। ਰਾਣੀ ਨੇ ਆਟਾ ਤੇ ਕੁਝ ਮੋਤੀ ਥਾਲ ਵਿੱਚ ਪਾ ਲਏ। ਉਹ ਉਸ ਨੂੰ ਜਦੋਂ ਪਾਉਣ ਲੱਗੀ ਤਾਂ ਉਹ ਕਹਿੰਦਾ, "ਅਸੀਂ ਮੋਤੀ ਨਹੀਂ ਲੈਣੇ, ਅਸੀਂ ਤਾਂ ਭਿਖਾਰੀ ਹਾਂ। ਆਟੇ ਦੀ ਮੈਨੂੰ ਭਿੱਖਿਆ ਪਾ ਜਾਂ ਫਿਰ ਰੋਟੀ ਦੇ ਦੇ।" ਉਸ ਦਾ ਰੂਪ ਵੇਖ ਕੇ ਉਹ ਉਸ ਤੋਂ ਮੋਹਿਤ ਹੋ ਗਈ ਤੇ ਉਸ ਨੇ ਕਿਹਾ, "ਮੈਂ ਤਾਂ ਵਿਆਹ ਵੀ ਤੇਰੇ ਨਾਲ ਹੀ ਕਰਾਉਣਾ ਹੈ।" ਪਰ ਪੂਰਨ ਨਾ ਮੰਨਿਆ ਤੇ ਉਸ ਨੂੰ ਠੁਕਰਾ ਕੇ ਡੇਰੇ ਵੜਿਆ। ਉੱਧਰ ਜਦੋਂ ਪੂਰਨ ਨੂੰ ਖੂਹ ਵਿੱਚ ਸੁੱਟਿਆ ਗਿਆ ਸੀ ਤਾਂ ਉਸ ਦੀ ਮਾਂ ਦੀਆਂ ਰੋ-ਰੋ ਕੇ ਅੱਖਾਂ ਅੰਨ੍ਹੀਆਂ ਹੋ ਗਈਆਂ ਸਨ। ਉਸ ਦਾ ਬਾਗ ਵੀ ਸੁੱਕ ਗਿਆ ਸੀ। ਜਦੋਂ ਪੂਰਨ ਭਗਤ ਵਾਪਸ ਆ ਗਿਆ ਤਾਂ ਉਸ ਦੀਆਂ ਦੋਹਾਂ ਭੈਣਾਂ ਨੇ ਆਪਣੀ ਮਾਤਾ ਨੂੰ ਕਿਹਾ, "ਮਾਤਾ ਜੀ, ਇਸ ਤਰ੍ਹਾਂ ਲੱਗਦਾ ਹੈ ਜਿਵੇਂ ਸਾਡਾ ਵੀਰ ਆ ਗਿਆ ਹੋਵੇ।" ਉਸ ਨੇ ਕਿਹਾ, "ਉਹ ਤਾਂ ਮਰ ਗਿਆ ਸੀ।" ਪਰ ਦੋਹਾਂ ਭੈਣਾਂ ਨੇ ਕਿਹਾ, "ਨਹੀਂ ਮਾਤਾ ਜੀ, ਸੱਚੀ ਹੀ ਵੀਰ ਆ ਰਿਹਾ ਹੈ।" ਜਦੋਂ ਪੂਰਨ ਭਗਤ ਮਾਂ ਕੋਲ ਆਇਆ ਤਾਂ ਉਸ ਦੀਆਂ ਅੱਖਾਂ ਵੀ ਠੀਕ ਹੋ ਗਈਆਂ ਤੇ ਉਸ ਨੇ ਪੂਰਨ ਭਗਤ ਨੂੰ ਪਛਾਣ ਲਿਆ। ਉੱਧਰੋਂ ਰਾਜੇ ਨੂੰ ਵੀ ਪਤਾ ਲੱਗਾ, ਉਹ ਵੀ ਬਹੁਤ ਹੀ ਖੁਸ਼ ਹੋਇਆ। ਜਦੋਂ ਉਸ ਨੂੰ ਲੂਣਾ ਦੇ ਕਾਰਿਆਂ ਦਾ ਪਤਾ ਲੱਗਾ ਤਾਂ ਰਾਜੇ ਨੇ ਉਸ ਨੂੰ ਕੁੱਤਿਆਂ ਤੋਂ ਪੜਵਾ ਦੇਣ ਦੀ ਸਲਾਹ ਬਣਾ ਲਈ। ਪਰ ਪੂਰਨ ਭਗਤ ਨੇ ਉਸ ਨੂੰ ਆਪਣੀ ਮਾਤਾ ਸਮਝ ਕੇ ਨਾ ਸਿਰਫ਼ ਮਾਫ਼ ਹੀ ਕਰ ਦਿੱਤਾ, ਸਗੋਂ ਪੁੱਤਰਵਤੀ ਹੋਣ ਦਾ ਵਰ ਵੀ ਦਿੱਤਾ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਦਿਓ।